ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਹੋਰ SAG ਕੰਪਨੀ ਵਾਲੇ ਬੁੱਲ ਦੀ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ Tomact 40146 SAG ਕੰਪਨੀ ਵਾਲੇ ਬੁੱਲ ਦਿਖਾ ਰਹੇ ਹਾਂ। ਜੇ ਤੁਹਾਡੇ ਕੋਲ ਇਸ ਬੁੱਲ ਦੀ ਵੱਛੀ, ਤੁਸੀਂ ਕਿਹੜੇ-ਕਿਹੜੇ ਸੀਮਨ ਯੂਜ਼ ਕਰ ਸਕਦੇ ਹੋ? ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੀਆਂ ਲਾਈਨਾਂ ਦਾ ਸੁਮੇਲ ਹੈ, ਵੀਜੇ ਹਿਲਾਰੀਓ, ਡੀਜੇ ਬਿੰਡੀ ਤੇ ਡੀਜੇ ਹਲਕ। ਤੇ ਇਸ ਬੁੱਲ ਦਾ ਜਨਮ ਹੈ 2015 ਦਾ। ਇਹਦੀ ਜਿਹੜੀ ਪੇਰੈਂਟਸ ਐਵਰੇਜ ਹੈ ਦੁੱਧ ਦੀ 10,000 ਪਲੱਸ ਦੀ ਹੈ ਤੇ 5 ਸਟਾਰ ਰੈਂਕਿੰਗ ਦਾ ਬੁੱਲ ਹੈ ਜੀ ਇਹ। ਇਸ ਬੁੱਲ ਦੇ ਦੋਨੇ ਤਰ੍ਹਾਂ ਦਾ ਸੀਮਨ ਆਉਂਦਾ ਹੈ, ਸੈਕਸਡ ਸੀਮਨ ਵੀ ਆਉਂਦਾ ਤੇ ਕਨਵਰਸ਼ਲ ਸੀਮਨ ਵੀ ਆਉਂਦਾ। ਦੋਨੇ ਤਰ੍ਹਾਂ ਦਾ ਸੀਮਨ ਯੂਜ਼ ਹੁੰਦਾ ਜਿਹੜਾ ਫੀਲਡ ਵਿੱਚ ਆ ਰਿਹਾ। ਤੇ ਇਸ ਦੀ ਜੇ ਵੱਛੀ ਨੂੰ ਤੁਸੀਂ ਸੀਮਨ ਯੂਜ਼ ਕਰਨਾ ਹੈ, ਸਭ ਤੋਂ ਪਹਿਲਾਂ ABS ਵਾਲਾ ਟ੍ਰੈਂਟ ਬੁੱਲ ਦਾ ਸੀਮਨ ਯੂਜ਼ ਕਰ ਸਕਦੇ ਹੋ। ਟ੍ਰੈਂਟ ਦਾ ਵੀ ਸੈਕਸਡ ਸੀਮਨ ਵੀ ਫੀਲਡ ਵਿੱਚ ਆਉਂਦਾ ਤੇ ਕਨਵਰਸ਼ਲ ਸੀਮਨ ਵੀ ਆਉਂਦਾ। ਦੋਨੇ ਤਰ੍ਹਾਂ ਦੇ ਸੀਮਨ ਇਸ ਬੁੱਲ ਦੇ ਫੀਲਡ ਵਿੱਚ ਆ ਰਹੇ ਆ। ਉਸ ਤੋਂ ਬਾਅਦ ਜਿਹੜਾ ਤੁਸੀਂ ਅਗਲਾ ਸੀਮਨ ਯੂਜ਼ ਕਰਨਾ, ABS ਕੰਪਨੀ ਦਾ ਲੀਓ ਬੁੱਲ ਦਾ ਸੀਮਨ ਯੂਜ਼ ਕਰ ਸਕਦੇ ਹੋ। ਲੀਓ ਦੇ ਵੀ ਦੋਨੇ ਤਰ੍ਹਾਂ ਦਾ ਸੀਮਨ ਫੀਲਡ ਵਿੱਚ ਆਉਂਦਾ। ਤੇ ਉਸ ਤੋਂ ਬਾਅਦ ਜੇ ਤੀਸਰਾ ਬੁੱਲ ABS ਦਾ ਤੁਸੀਂ ਯੂਜ਼ ਕਰਨਾ ਤਾਂ ਰੋਮੀਓ ਬੁੱਲ ਯੂਜ਼ ਕਰ ਸਕਦੇ ਹੋ। ਰੋਮੀਓ ਬੁੱਲ ਦੇ ਬੱਚੇ ਆਪਣੇ ਫੀਲਡ ਵਿੱਚ ਆ ਚੁੱਕੇ ਆ। ਵੈਸੇ ਤਾਂ ਸਾਰੇ ਬੁੱਲਾਂ ਦੇ ਬੱਚੇ ਆਪਣੇ ਫੀਲਡ ਵਿੱਚ ਆ ਚੁੱਕੇ ਆ ਤੇ ਇਹ ਬੁੱਲ ਵੀ ਬਹੁਤ ਵਧੀਆ, ਕੰਸੈਪਸ਼ਨ ਰੇਟ ਵੀ ਬਹੁਤ ਵਧੀਆ। ਜਿਹੜੇ ਸੀਮਨ ਤੁਸੀਂ ਨਹੀਂ ਲਾਉਣੇ, ਉਹ ਤੁਹਾਨੂੰ ਆਪਾਂ ਦੱਸਦੇ ਹਾਂ, ਜਿਵੇਂ 40 148, 40 151 ਤੇ 40 155, 40 203, 40 154 ਤੇ 40 200। ਇਹ ਬੁੱਲ ਕੰਪਨੀ ਨੇ ਨਾ ਲਾਉਣ ਲਈ ਕਿਹਾ। ਇਹਨਾਂ ਦੇ ਆਪਾਂ ਨੰਬਰ ਵੀ ਬੋਲੇ ਆ ਤੇ ਨਾਂ ਵੀ ਹੈਗੇ ਆ। ਇਸ ਤੋਂ ਇਲਾਵਾ ਜੇ ਤੁਸੀਂ ਹੋਰ ਕਿਸੇ ਕੰਪਨੀ ਦਾ ਸੀਮਨ ਯੂਜ਼ ਕਰਨਾ, ਉਹ ਕਰ ਸਕਦੇ ਹੋ। ਇਸੇ ਕੰਪਨੀ ਦਾ ਜਿਹੜਾ ਸੀਮਨ ਨਹੀਂ ਵਰਤਣ ਲਈ ਕਿਹਾ ਗਿਆ, ਉਹ ਨਾ ਵਰਤੋ। ਉਸ ਤੋਂ ਬਾਅਦ ਜਿਹੜੇ ਕਹੇ ਆ ਜਾਂ ਮਤਲਬ ਜਿਹੜੇ ਨਹੀਂ ਮੈਂਸ਼ਨ ਕੀਤੇ, ਉਹ ਤੁਸੀਂ ਲਾ ਸਕਦੇ ਹੋ। ਅੱਜ ਆਪਾਂ ਵੀਡੀਓ ਬਣਾਤੀ 40 146 ਟੌਮਕੈਟ ਤੇ। ਟੌਮਕੈਟ ਦੀਆਂ ਵੱਛੀਆਂ ਬਹੁਤ ਚੰਗੇ ਦੁੱਧ ਤੇ ਆ ਚੁੱਕੀਆਂ ਤੇ ਤੁਸੀਂ ਫੀਲਡ ਵਿੱਚ ਸੀਮਨ ਵਰਤ ਸਕਦੇ ਹੋ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਰਿਪਲਾਈ ਕਰਿਓ।